ਗਿਆਨ ਸਤਿਗੁਰ ਕੇ, ਕਬ ਜਨ ਭਲ ਉਨਹਿ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੁਹੈ ਬਨ ਆਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੁਹੈ ਬਨ ਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ, ਜਿਨ੍ਹਾਂ ਦੇ 596ਵੇਂ ਪ੍ਰਕਾਸ਼ ਗੁਰਪੁਰਬ ਦੇ ਸੰਬੰਧ ਵਿੱਚ ਮਹਾਨ ਗੁਰਮਤਿ ਸਮਾਗਮ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਉਲੀਕੇ ਗਏ ਨੇ। ਆਓ ਸਤਿਗੁਰੂ ਜੀ ਨੇ ਇਸ ਮਾਤ ਲੋਕ ਦੇ ਵਿੱਚ ਬੇਅੰਤ ਬਖਸ਼ਿਸ਼ਾਂ, ਬੇਅੰਤ ਰਹਿਮਤਾਂ ਕੀਤੀਆਂ। ਸਤਿਗੁਰੂ ਜੀ ਦਾ ਸਮੁੱਚਾ ਜੀਵਨ ਜਿਸ ਨੂੰ ਵਿਦਵਾਨਾਂ ਨੇ ਤਿੰਨ ਹਿੱਸਿਆਂ ਦੇ ਵਿੱਚ ਦੇਖਣ ਦਾ ਯਤਨ ਕੀਤਾ ਹੈ। ਸਭ ਤੋਂ ਪਹਿਲਾਂ ਜਦੋਂ ਮੇਰੇ ਸਾਹਿਬ ਦਾ ਪ੍ਰਕਾਸ਼ ਹੋਇਆ, ਬਾਸਰ ਕੇ ਗਿੱਲਾਂ ਦੀ ਉਹ ਧਰਤੀ, ਭਾਈ ਤੇਜ ਭਾਨ ਜੀ, ਮਾਤਾ ਲక్ష్ਮੀ ਜੀ ਜਿਨ੍ਹਾਂ ਦੇ ਗ੍ਰਹਿ ਵਿਖੇ ਸਤਿਗੁਰੂ ਜੀ 1479 ਦੇ ਵਿੱਚ ਇਸ ਮਾਤ ਲੋਕ ਦੇ ਵਿੱਚ ਪ੍ਰਗਟ ਹੋਏ ਆ।
ਤੇ ਉਸ ਸਮੇਂ ਉਹ ਜੀਵਨ ਦਾ ਪਹਿਲਾ ਪੜਾਅ ਹੈ ਜਿਸ ਸਮੇਂ ਉਹਨਾਂ ਨੇ ਗ੍ਰਹਿਸਥ ਜੀਵਨ ਦੇ ਵਿੱਚ ਵੀ ਪ੍ਰਵੇਸ਼ ਕੀਤਾ ਹੈ ਤੇ ਧਾਰਮਿਕ ਤੌਰ ਤੇ ਵੱਖ-ਵੱਖ ਤੀਰਥਾਂ ਤੇ ਇਸ਼ਨਾਨ ਕਰਨ ਵਾਸਤੇ ਵੀ ਗਏ ਤੇ ਖਾਸ ਕਰਕੇ ਗੰਗਾ ਇਸ਼ਨਾਨ ਤਕਰੀਬਨ 1 ਸਾਲ, 2 ਸਾਲ, 3 ਸਾਲ ਨਹੀਂ, ਸਾਲਾਂ ਬੱਧੀ 20-21 ਸਾਲ ਇਸ਼ਨਾਨ ਕਰਦਿਆਂ ਬੀਤ ਗਏ ਆ। ਪਰ ਜਿਸ ਸਮੇਂ ਇਹ ਅਹਿਸਾਸ ਹੋਇਆ ਵੀ ਹਜੇ ਮੈਂ ਨਿਗੁਰਾ ਆ, ਅੱਜ ਆਪਾਂ ਵੀ ਸਾਰੇ ਇਸ ਧਰਤੀ ਤੇ ਆਏ ਆ ਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰ ਸਕੀਏ। ਉਹਨਾਂ ਨੇ ਜਿਹੜਾ ਉਪਦੇਸ਼ ਆਪਣੇ ਜੀਵਨ ਦੇ ਵਿੱਚ ਕਮਾ ਕੇ ਸਾਨੂੰ ਦੱਸਿਆ ਹੈ ਤੇ ਉਹਨਾਂ ਨੂੰ ਪਹਿਲਾ ਸਬਕ ਜਿਹੜਾ ਜੀਵਨ ਦੇ ਵਿੱਚ ਮਿਲਿਆ ਤੇ ਜਿਹੜਾ ਸਵਾਲ ਉਹਨਾਂ ਦੇ ਜੀਵਨ ਦੇ ਵਿੱਚ ਖੜਾ ਹੋਇਆ ਉਹ ਇਹ ਸਵਾਲ ਸੀ ਵੀ ਤੇਰਾ ਗੁਰੂ ਕਿਹੜਾ ਹੈ, ਤੇਰਾ ਗੁਰੂ ਕਿਹੜਾ ਹੈ? ਪਰ ਜਦੋਂ ਇਹ ਸਵਾਲ ਆਉਂਦਾ ਤੇ ਉਹਨਾਂ ਦੇ ਕੋਲ ਜਵਾਬ ਕੋਈ ਨਹੀਂ ਸੀ। ਆਖੋ ਸਤਨਾਮ। ਜਵਾਬ ਕਿਉਂ ਨਹੀਂ ਸੀ? ਕਿਉਂਕਿ ਹਜੇ ਗੁਰੂ ਧਾਰਨ ਨਹੀਂ ਸੀ ਕੀਤਾ, ਹਜੇ ਗੁਰੂ ਵਾਲੇ ਬਣੇ ਨਹੀਂ ਸੀ। ਆਪਾਂ ਵੀ ਗੁਰਦੁਆਰਾ ਬੌਲੀ ਸਾਹਿਬ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆਏ ਆ ਤੇ ਗੁਰਮੁਖ ਪਿਆਰਿਓ, ਇੱਕ ਵਾਰੀ ਝਾਤ ਜ਼ਰੂਰ ਮਾਰਨੀ ਹੈ ਵੀ ਆਪਾਂ ਵੀ ਕਿਤੇ ਨਿਗੁਰੇ ਤੇ ਨਹੀਂ, ਕਿਉਂਕਿ ਸਭ ਤੋਂ ਪਹਿਲਾਂ ਧਰਮ ਦੀ ਦੁਨੀਆ ਦੇ ਵਿੱਚ ਜੇ ਪ੍ਰਵੇਸ਼ ਕਰਨਾ ਹੈ ਤੇ ਗੁਰੂ ਵਾਲੇ ਬਣਨਾ ਬਹੁਤ ਜ਼ਰੂਰੀ ਮੰਨਿਆ ਗਿਆ। ਤੇ ਇੱਥੇ ਇਤਿਹਾਸ ਵਿੱਚ ਆਉਂਦਾ ਹੈ ਵੀ ਧਰਮ ਦੀ ਸਿੱਖਿਆ ਜਾਂ ਧਰਮ ਦਾ ਪਹਿਲਾ ਪਾਠ ਉਹਨਾਂ ਨੇ ਕਿਹਦੇ ਕੋਲੋਂ ਸੁਣਿਆ? ਬੀਬੀ ਅਮਰੋ ਦੇ ਕੋਲੋਂ। ਜਿਸ ਸਮੇਂ ਘਰ ਦੇ ਵਿੱਚ ਦੁੱਧ ਰਿੜਕਦਿਆਂ ਬੀਬੀ ਅਮਰੋ ਨਾਲ ਨਾਲ ਬਾਣੀ ਪੜ੍ਹਦੀ ਹੈ ਇਹ ਵੀ ਅੱਜ ਦੇ ਸਮੇਂ ਆਪਣੇ ਘਰਾਂ ਦੇ ਵਿੱਚ ਸਾਨੂੰ ਵਿਚਾਰਨ ਦੀ ਲੋੜ ਹੈ ਵੀ ਅੱਜ ਦੀਆਂ ਬੀਬੀਆਂ, ਅੱਜ ਦੀਆਂ ਭੈਣਾਂ, ਕੀ ਅਸੀਂ ਬਾਣੀ ਦੇ ਨਾਲ ਜੁੜੇ ਹਾਂ? ਭਾਈ ਅਮਰਦਾਸ ਗੁਰੂ ਬਣਨ ਤੋਂ ਪਹਿਲਾਂ ਦਾ ਜਿਹੜਾ ਜੀਵਨ ਹੈ, ਇੱਕ ਉਹ ਜੀਵਨ ਹੈ, ਇੱਕ ਗੁਰੂ ਵਾਲੇ ਬਣਨ ਤੋਂ ਬਾਅਦ ਦਾ ਜੀਵਨ ਹੈ ਜਦੋਂ ਉਹ ਸਿੱਖ ਬਣ ਗਏ, ਤੇ ਤੀਸਰਾ ਜੀਵਨ ਦਾ ਉਹ ਪੱਖ ਹੈ ਜਦੋਂ ਉਹ ਗੁਰੂ ਬਣੇ ਆ, ਜਿਸ ਸਮੇਂ ਉਹ ਗੁਰੂ ਬਣ ਗਏ ਆ। ਹੁਣ ਇਸ ਸਮੇਂ ਦੌਰਾਨ ਉਹਨਾਂ ਨੇ ਕਿਹਦੀ ਕਿਹਦੀ ਸੰਗਤ ਕੀਤੀ ਹੈ, ਕਿੱਥੋਂ ਕਿੱਥੋਂ ਉਹ ਵਿਚਰੇ ਆ, ਇਹ ਬਹੁਤ ਹੀ ਕੀਮਤੀ ਗੱਲਾਂ ਨੇ। ਵੀ 20-21 ਸਾਲ ਤੀਰਥਾਂ ਦੀ ਯਾਤਰਾ ਕੀਤੀ ਹੈ, ਪਰ ਤੀਰਥਾਂ ਤੇ ਨਹਾ ਕੇ ਮਨ ਨੂੰ ਸੰਤੋਖ ਨਹੀਂ ਮਿਲਿਆ, ਮਨ ਨੂੰ ਧੀਰਜ ਨਹੀਂ ਮਿਲਿਆ, ਮਨ ਨੂੰ ਸ਼ਾਂਤੀ ਨਹੀਂ ਮਿਲੀ। ਅਖੀਰ ਸਵਾਲ ਉਹੀ ਖੜਾ ਹੈ ਵੀ ਤੇਰਾ ਗੁਰੂ ਕਿਹੜਾ ਹੈ? ਤੇ ਮਨ ਇੱਕਦਮ ਉਦਾਸ ਹੋ ਗਿਆ ਜਿਸ ਸਮੇਂ ਇਹ ਅਹਿਸਾਸ ਹੋਇਆ ਵੀ ਮੇਰਾ ਤੇ ਗੁਰੂ ਕੋਈ ਨਹੀਂ। ਹੁਣ ਗੁਰਮੁਖ ਪਿਆਰਿਓ, ਇਹ ਗੱਲ ਵਿਚਾਰਨ ਵਾਲੀ ਹੈ, ਕਿਤੇ ਸਾਡੇ ਅੰਦਰ ਵੀ ਅਹਿਸਾਸ ਪੈਦਾ ਹੋਵੇ ਵੀ ਮੇਰਾ ਗੁਰੂ ਹੈਗਾ ਕਿ ਮੈਂ ਗੁਰੂ ਵਾਲਾ ਬਣਿਆ ਆ। ਗੋਇੰਦਵਾਲ ਸਾਹਿਬ ਦੀ ਧਰਤੀ ਤੇ ਗੁਰਪੁਰਬ ਮਨਾਉਣ ਵਾਸਤੇ ਜਦੋਂ ਪਹੁੰਚਦੇ ਹਾਂ ਨਾ, ਤੇ ਆਪਣੇ ਅੰਦਰ ਨੂੰ ਸਵਾਲ ਜ਼ਰੂਰ ਕਰੀਏ, ਆਪਣੇ ਅੰਦਰ ਝਾਤ ਜ਼ਰੂਰ ਮਾਰੀਏ। ਮਹਾਰਾਜ ਕਹਿੰਦੇ, ਕਹੋ ਨਾਨਕ ਬਿਨ ਆਪਾ ਚੀਨੈ ਮਿਟੈ ਨਾ ਭਰਮ ਕੀ ਕਾਈ। ਜਦ ਤੱਕ ਅਸੀਂ ਆਪਾ ਨਹੀਂ ਨਾ ਚੀਨਦੇ, ਆਪਣੇ ਅੰਦਰ ਨਿਗਾਹ ਨਹੀਂ ਮਾਰਦੇ, ਆਪਣੇ ਅੰਦਰ ਝਾਤ ਨਹੀਂ ਮਾਰਦੇ। ਅੱਜ ਮਨੁੱਖ ਦਾ ਸੁਭਾਅ ਪਤਾ ਕਿਦਾਂ ਦਾ, ਇਹ ਦੂਜਿਆਂ ਤੇ ਨਿਗਾਹ ਮਾਰਦਾ ਹੈ, ਇਹ ਦੂਜਿਆਂ ਦੇ ਨਾਲ ਹੀ ਗੱਲਾਂ ਕਰੀ ਜਾਂਦਾ ਹੈ। ਅਸੀਂ ਗੱਲ ਤੇ ਆਪਣੇ ਨਾਲ ਕਰਨੀ ਸੀ, ਅਸੀਂ ਨਿਗਾਹ ਤੇ ਆਪਣੇ ਤੇ ਮਾਰਨੀ ਸੀ। ਅਸਲ ਦੇ ਵਿੱਚ ਧਰਮ ਦੀ ਜਿਹੜੀ ਦੁਨੀਆ ਆ ਨਾ ਜੀ, ਇਹ ਕੁਝ ਵੱਖਰੀ ਹੈ। ਤੇ ਜਿਸ ਚੀਜ਼ ਨੂੰ ਅਸੀਂ ਧਰਮ ਸਮਝ ਲਿਆ ਵੀ ਸ਼ਾਇਦ ਅਖੰਡ ਪਾਠ ਕਰਾ ਲਿਆ ਤੇ ਮੈਂ ਬਹੁਤ ਵੱਡਾ ਧਰਮੀ ਬਣ ਜਾਵਾਂਗਾ, ਤੇ ਜਿੰਨਾ ਕੋ ਮਾਇਆ ਵੱਧ ਹੈ ਉਹ ਤੇ ਵੱਧ ਅਖੰਡ ਪਾਠ ਵੀ ਕਰਾ ਸਕਦੇ ਆ, ਇਹਦਾ ਮਤਲਬ ਫਿਰ ਤੇ ਉਹ ਬਹੁਤ ਵੱਡੇ ਧਰਮੀ ਹੋ ਗਏ। ਤੇ ਜਿਹਦੇ ਕੋਲ ਮਾਇਆ ਹੈ ਹੀ ਨਹੀਂ ਤੇ ਪਿਆਰਿਓ, ਉਹ ਫਿਰ ਧਰਮੀ ਕਿੱਦਾਂ ਬਣੇਗਾ? ਮਹਾਰਾਜ ਕਹਿੰਦੇ, ਕਰਮ ਧਰਮ ਪਖੰਡ ਜੋ ਦੀਸਹਿ, ਤਿਨ ਜਮ ਜਗਾਤੀ ਲੂਟਹਿ। ਕਰਮ ਧਰਮ ਤੇ ਪਖੰਡ ਤੱਕ ਮਨੁੱਖ ਸੀਮਤ ਰਹਿ ਗਿਆ।
ਪਰ ਜਿੱਦਣ ਇਸ ਗੱਲ ਕੀ ਮੈਂ ਗੁਰੂ ਨੂੰ ਆਗੂ ਮੰਨ ਕੇ ਚੱਲਣਾ ਹੈ, ਮੇਰੇ ਜੀਵਨ ਦੇ ਵਿੱਚ ਮੇਰਾ ਆਗੂ, ਮੇਰੇ ਜੀਵਨ ਦੇ ਵਿੱਚ ਮੇਰਾ ਨਾਇਕ ਕੇਵਲ ਪ੍ਰਮਾਤਮਾ ਤੇ ਗੁਰੂ ਹੈ। ਅੱਜ ਅਸੀਂ ਅਖੌਤੀ ਜਿਹੜੇ ਫਿਲਮਾਂ ਦੇ ਹੀਰੋ ਨੇ ਜਾਂ ਜਿਹੜੇ ਗਾਇਕ ਨੇ ਜਾਂ ਜਿਹੜੇ ਅੱਜ ਸਾਨੂੰ ਗੁੰਮਰਾਹ ਕਰਨ ਵਾਲੇ ਅੱਜ ਉਹ ਲੀਡਰ ਨੇ, ਚਾਹੇ ਉਹ ਧਾਰਮਿਕ ਤੌਰ ਤੇ ਨੇ, ਚਾਹੇ ਸਿਆਸੀ ਤੌਰ ਤੇ ਨੇ, ਜਿਹੜੇ ਕੇਵਲ ਪੈਸਾ, ਪਦਵੀ, ਪ੍ਰਸਿੱਧੀ ਤੇ ਕੁਰਸੀ ਦੀ ਖਾਤਰ ਅੱਜ ਸਾਡਾ ਸ਼ੋਸ਼ਣ ਕਰ ਰਹੇ ਆ, ਸਾਨੂੰ ਗੁੰਮਰਾਹ ਕਰ ਰਹੇ ਆ ਤੇ ਕੇਵਲ ਆਪਣੇ ਖਾਤਰ ਉਹ ਜਨਤਾ ਨੂੰ ਲੁੱਟ ਰਹੇ ਨੇ, ਅਸੀਂ ਉਹਨਾਂ ਨੂੰ ਲੀਡਰ ਮੰਨਣ ਲੱਗ ਗਏ। ਪਰ ਮੈਨੂੰ ਮਾਫ ਕਰਿਓ, ਹੁਕਮਨਾਮਾ ਤੁਸਾਂ ਸਰਵਣ ਕੀਤਾ ਹੈ, ਤੁਮ ਦਾਤੇ ਠਾਕੁਰ ਪ੍ਰਤਪਾਲਕ। ਸਿੱਖ ਦੇ ਜੀਵਨ ਵਿੱਚ ਇਹ ਵਿਚਾਰ ਆ ਜਾਵੇ, ਹੇ ਅਕਾਲ ਪੁਰਖ, ਹੇ ਪ੍ਰਮਾਤਮਾ, ਤੂੰ ਹੀ ਸਾਡਾ ਦਾਤਾ ਹੈ, ਤੇਰੇ ਤੋਂ ਸਿਵਾ ਅਸੀਂ ਕਿਸੇ ਦੂਜੇ ਕੋਲ ਮੰਗਣ ਨਹੀਂ ਜਾਣਾ। ਤੂੰ ਹੀ ਸਾਡਾ ਠਾਕੁਰ ਹੈ, ਸਾਡਾ ਮਾਲਕ ਹੈ, ਤੂੰ ਹੀ ਸਾਡੇ ਜੀਵਨ ਦਾ ਸਾਡਾ ਆਗੂ ਹੈ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਹਰ ਸਾਹ ਦੇ ਨਾਲ ਤੂੰ ਸਾਡੀ ਪਾਲਣਾ ਕਰਨ ਵਾਲਾ ਹੈ, ਤੇਰੇ ਤੋਂ ਸਿਵਾ ਕੋਈ ਦੂਜਾ ਨਹੀਂ ਜਿਹੜਾ ਮੇਰਾ ਆਗੂ ਹੋਵੇ। ਇੱਕ ਗੱਲ ਯਾਦ ਰੱਖਿਓ, ਜਿੱਦਣ ਇਸ ਸਰੀਰ ਦਾ ਆਗੂ ਗੁਰੂ ਬਣ ਗਿਆ ਨਾ, ਅੱਜ ਸਾਡੇ ਸਰੀਰ ਦੇ ਆਗੂ ਬਹੁਤ ਨੇ, ਕੋਈ ਕਿਸੇ ਦੀ ਪੂਜਾ ਕਰ ਰਿਹਾ ਹੈ, ਕੋਈ ਕਿਸੇ ਦੀ ਮਾਨਤਾ ਕਰ ਰਿਹਾ ਹੈ। ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ, ਇਹ ਬੰਦਿਆਂ ਨੂੰ ਆਗੂ ਮੰਨ ਕੇ ਬੰਦਿਆਂ ਦੇ ਮਗਰ ਤੁਰਦਾ ਹੈ। ਸਾਡੇ ਸਰੀਰ ਦਾ ਆਗੂ ਸ਼ਬਦ ਹੈ। ਸਿੱਖ ਨੂੰ ਕਿਤੇ ਇਹ ਗੱਲ ਸਮਝ ਆ ਜਾਵੇ, ਪਰ ਮਾਫ ਕਰਿਓ, ਹਜੇ ਤੱਕ ਸਾਨੂੰ ਇਹ ਗੱਲ ਸਮਝ ਨਹੀਂ ਆ ਰਹੀ, ਇਸੇ ਕਰਕੇ ਸਾਡੇ ਨਾਲ ਧੋਖਾ ਹੋ ਰਿਹਾ ਹੈ। ਆ ਸਿੱਖਾਂ ਦੇ ਨਾਲ ਧੋਖਾ ਕਿਉਂ ਹੋ ਰਿਹਾ ਹੈ? ਅੱਜ ਵੀ ਸਾਡੇ ਨਾਲ ਧੋਖਾ ਹੋ ਰਿਹਾ ਹੈ, ਕੱਲ ਵੀ ਸਾਡੇ ਨਾਲ ਧੋਖਾ ਹੋਇਆ ਹੈ। ਮਹਾਰਾਜ ਕਹਿੰਦੇ ਜੇ ਗੁਰੂ ਦੇ ਲੜ ਲੱਗੇਗਾ ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਪਰ ਜੇ ਉਹਦੀ ਅਸੀਂ ਓਟ ਲੈਂਦੇ ਹੀ ਨਹੀਂ, ਫਿਰ ਤੇ ਧੋਖਾ ਹੀ ਹੋਵੇਗਾ ਨਾ। 47 ਦੇ ਵਿੱਚ ਧੋਖਾ ਹੋਇਆ, 78 ਦੇ ਵਿੱਚ ਧੋਖਾ ਹੋਇਆ, 84 ਦੇ ਵਿੱਚ ਧੋਖਾ ਹੋਇਆ, ਤੇ ਧੋਖਾ ਅੱਜ ਵੀ ਸਿੱਖੋ ਤੁਹਾਡੇ ਨਾਲ ਹੀ ਹੋ ਰਿਹਾ। ਇਹਦਾ ਵੱਡਾ ਕਾਰਨ ਹੈ ਵੀ ਅਸੀਂ ਕਿਤੇ ਨਾ ਕਿਤੇ ਆਪਣੇ ਗੁਰੂ ਨੂੰ ਛੱਡ ਕੇ ਅਖੌਤੀ ਬੰਦਿਆਂ ਦੇ ਮਗਰ ਲੱਗ ਗਏ ਆ। ਇਹਨਾਂ ਨੂੰ ਆਪਣੇ ਆਗੂ ਮੰਨ ਕੇ ਚੱਲ ਪਏ, ਆਗੂ ਲੈ ਉੱਜੜ ਪਵੈ। ਇਹਨਾਂ ਨੇ ਆਪ ਤੇ ਉਜਾੜੇ ਵਿੱਚ ਜਾਣਾ ਸੀ ਤੇ ਦੂਜਿਆਂ ਨੂੰ ਵੀ, ਜਿਵੇਂ ਇੱਕ ਭੇਡ ਦੇ ਮਗਰ ਬਾਕੀ ਸਾਰੀਆਂ ਭੇਡਾਂ ਡਿੱਗ ਪੈਂਦੀਆਂ ਨੇ, ਇਸੇ ਤਰ੍ਹਾਂ ਅੱਜ ਮਨੁੱਖਤਾ ਦੀ ਹਾਲਤ ਹੋ ਗਈ।
ਅੱਜ ਸਾਨੂੰ ਸੋਚਣਾ ਪੈਣਾ ਹੈ ਵੀ ਸਾਡਾ ਆਗੂ ਕੌਣ ਹੈ। ਸਾਡਾ ਆਗੂ ਪ੍ਰਮਾਤਮਾ ਹੈ, ਸਾਡਾ ਆਗੂ ਗੁਰੂ ਹੈ। ਇਸੇ ਕਰਕੇ ਗੁਰੂ ਨਾਨਕ ਸਾਹਿਬ ਨੇ ਆਖਿਆ ਸੀ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਮਹਾਰਾਜ ਕਹਿੰਦੇ ਸਿੱਧੋ, ਜਦੋਂ ਗੋਸ਼ਟੀਆਂ ਹੋਈਆਂ, ਸਿੱਧਾਂ ਦੇ ਨਾਲ ਵਿਚਾਰਾਂ ਹੋਈਆਂ, ਮਹਾਰਾਜ ਕਹਿੰਦੇ ਸਾਡਾ ਜਿਹੜਾ ਆਗੂ ਹੈ ਉਹ ਸ਼ਬਦ ਹੈ, ਸਾਡੀ ਸੁਰਤ ਉਹਨੇ ਚੇਲਾ ਬਣਨਾ ਹੈ। ਜਿੱਦਣ ਸ਼ਬਦ ਗੁਰੂ ਸੁਰਤ ਧੁਨ ਚੇਲਾ, ਜਿੱਦਣ ਸਾਡੀ ਸੁਰਤ ਸ਼ਬਦ ਦੇ ਅਨੁਸਾਰੀ ਹੋ ਕੇ ਚੱਲ ਪਈ ਨਾ, ਸਾਨੂੰ ਕੋਈ ਧੋਖਾ ਨਹੀਂ ਦੇ ਸਕਦਾ। ਤਾ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਤੁਹਾਰੀ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਪਰ ਇਹ ਅਹਿਸਾਸ ਸਾਡੇ ਅੰਦਰ ਪੈਦਾ ਹੋਵੇ। ਭਾਈ ਅਮਰਦਾਸ ਜਿਨ੍ਹਾਂ ਦੇ ਅੰਦਰ ਇਹ ਅਹਿਸਾਸ ਪੈਦਾ ਹੋਇਆ, ਮਨਾ ਤੂੰ ਤੇ ਹਜੇ ਨਿਗੁਰਾ ਹੀ ਹੈ, ਨਿਗੁਰੇ ਕਾ ਹੈ ਨਾਉ ਬੁਰਾ। ਤੂੰ ਤੇ ਹਜੇ ਨਿਗੁਰਾ ਹੀ ਹੈ, ਤੂੰ ਹਜੇ ਗੁਰੂ ਵਾਲਾ ਨਹੀਂ ਬਣਿਆ। ਜਦਨ ਇਹ ਅਹਿਸਾਸ ਪੈਦਾ ਹੋਇਆ, ਇੱਕ ਗੱਲ ਯਾਦ ਰੱਖਣ ਵਾਲੀ ਹੈ, ਸਿੱਖ ਨੂੰ ਬਾਣੀ ਪਤਾ ਕਦੋਂ ਸੁਣਦੀ ਹੈ? ਹੁਣ ਤੇ ਗੁਰਦੁਆਰਿਆਂ 'ਚ ਰੋਜ਼ ਹੀ ਪਾਠ ਹੁੰਦੇ ਨੇ, ਸਵੇਰੇ ਵੀ ਸ਼ਾਮ ਨੂੰ ਵੀ, ਪਰ ਬਾਣੀ ਕੌਣ ਸੁਣਦਾ? ਕੋਈ ਨਹੀਂ ਸੁਣਦਾ। ਬਾਣੀ ਉਦਣ ਕੰਨਾਂ ਦੇ ਨਾਲ ਸੁਣਦੀ ਹੈ ਜਿੱਦਣ ਅੰਦਰ ਅਹਿਸਾਸ ਹੋਵੇਗਾ, ਜਿੱਦਣ ਅੰਦਰ ਦਰਦ ਹੋਵੇਗਾ, ਜਿੱਦਣ ਅੰਦਰ ਇਹ ਭਾਵਨਾ ਹੋਵੇਗੀ ਮੈਂ ਹਜੇ ਗੁਰੂ ਵਾਲਾ ਨਹੀਂ ਬਣਿਆ, ਉਦਣ ਬਾਣੀ ਸੁਣੇਗੀ। ਮਹਾਰਾਜ ਕਹਿੰਦੇ ਜਿੱਦਣ ਸੁਣ ਲਿਆ ਨਾ, ਉਦਣ ਜੀਵਨ ਦੇ ਵਿੱਚ ਸਹਿਜ ਵੀ ਆ ਜਾਵੇਗਾ। ਅੱਜ ਸਾਡੇ ਜੀਵਨ ਵਿੱਚ ਸਹਿਜ ਕਿਉਂ ਨਹੀਂ? ਕਿਉਂਕਿ ਅਸੀਂ ਬਾਣੀ ਨਹੀਂ ਸੁਣੀ। ਸੁਣਿਆ ਲਾਗੈ ਸਹਿਜ ਧਿਆਨ। ਪਾਤਸ਼ਾਹ ਕਹਿੰਦੇ ਧਿਆਨ ਕਦੋਂ ਲੱਗੇਗਾ, ਸਹਿਜ ਕਦੋਂ ਆਵੇਗਾ? ਜਦੋਂ ਬਾਣੀ ਸੁਣਾਂਗੇ। ਤਿਨ ਕੁਰਬਾਨੀ ਜਿਨ ਤੂੰ ਸੁਣਿਆ, ਕਹਿੰਦੇ ਮੈਂ ਉਹਨਾਂ ਤੋਂ ਕੁਰਬਾਨ ਜਾਨਾ ਜਿਨ੍ਹਾਂ ਨੇ ਤੈਨੂੰ ਸੁਣ ਲਿਆ। ਭਾਈ ਅਮਰਦਾਸ ਨੇ ਉਦਣ ਸੁਣਿਆ ਸੀ। ਇੱਥੇ ਸਵਾਲ ਪੈਦਾ ਹੁੰਦਾ ਹੈ, ਭਾਈ ਜੱਸੂ ਦੀ ਘਰ ਵਾਲੀ ਬੀਬੀ ਅਮਰੋ ਬਾਣੀ ਤੇ ਰੋਜ਼ ਪੜ੍ਹਦੀ ਸੀ, ਬਾਣੀ ਤੇ ਰੋਜ਼ ਪੜ੍ਹਦੀ ਸੀ, ਪਰ ਭਾਈ ਅਮਰਦਾਸ ਨੇ ਅੱਜ ਹੀ ਕਿਉਂ ਸੁਣਿਆ? ਇੱਥੇ ਸਵਾਲ ਪੈਦਾ ਹੁੰਦਾ ਹੈ। ਉਹ ਘਰ ਹੈ, ਉਹੀ ਬੀਬੀ ਹੈ ਜਿਹੜੀ ਨਹੁੰ ਲੱਗਦੀ ਹੈ। ਹਾਂਜੀ, ਜਿਹੜੀ ਗੁਰੂ ਅਮਰਦਾਸ ਪਾਤਸ਼ਾਹ ਦੀ ਨਹੁੰ ਲੱਗਦੀ ਹੈ, ਉਹਨਾਂ ਦੇ ਭਰਾ ਦੇ ਪੁੱਤਰ ਦੀ ਘਰ ਵਾਲੀ ਹੈ ਭਾਈ ਜੱਸੂ ਦੀ, ਉਸੇ ਘਰ ਦੇ ਵਿੱਚ ਬਾਣੀ ਪੜ੍ਹਦੀ ਹੈ। ਅੱਜ ਭੈਣਾਂ ਨੂੰ ਬੇਨਤੀ ਹੈ ਵੀ ਜਿੱਥੇ ਅਸੀਂ ਕਿਰਤ ਕਰਦੇ ਆ ਨਾ, ਉੱਥੇ ਕੀਰਤੀ ਵੀ ਕਰੀਏ। ਅਸੀਂ ਇਹ ਕਹਿੰਦੇ ਆ ਵੀ ਮੈਂ ਕੰਮ ਛੱਡ ਕੇ ਨਾਮ ਜਪਾਂ। ਪਿਆਰਿਓ, ਕੰਮ ਛੱਡ ਕੇ ਬਾਣੀ ਨਹੀਂ ਪੜ੍ਹਨੀ।
ਕੰਮ ਕਰਦਿਆਂ ਬਾਣੀ ਪੜ੍ਹਨੀ ਹੈ। ਅੱਜ ਇਹ ਵੱਡੀ ਗੱਲ ਸਾਡੇ ਵਿੱਚ ਆ ਗਈ ਵੀ ਵੇਲ ਕੱਢ ਕੇ ਬਾਣੀ ਪੜਾਂਗੇ, ਸਮਾਂ ਕੱਢ ਕੇ ਬਾਣੀ ਪੜਾਂਗੇ। ਪਿਆਰਿਓ, ਸਮਾਂ ਤੇ ਕਦੀ ਲੱਗਣਾ ਹੀ ਨਹੀਂ, ਸੰਸਾਰ ਦੇ ਕੰਮਕਾਜ ਤੇ ਕਦੀ ਮੁੱਕਣਾ ਹੀ ਨਹੀਂ। ਜੇ ਗੁਰੂ ਨਾਨਕ ਸਾਹਿਬ ਨੇ ਸੁਲਤਾਨਪੁਰ ਦੀ ਧਰਤੀ ਤੇ ਮੋਦੀ ਖਾਨਾ ਚਲਾਇਆ, ਬਾਬੇ ਨੇ ਇੱਕੋ ਸਮੇਂ ਤਿੰਨੇ ਕੰਮ ਕੀਤੇ ਸੀ। ਕਿਰਤ ਛੱਡ ਕੇ ਨਾਮ ਨਹੀਂ ਸੀ ਜਪਿਆ, ਉਹ ਤੇਰਾ ਤੇਰਾ ਤੋਲਦਿਆਂ ਹੀ ਨਾਮ ਜਪ ਰਿਹਾ ਹੈ। ਤੇ ਕਿਰਤ ਛੱਡ ਕੇ ਅਤੇ ਕੀਰਤੀ ਛੱਡ ਕੇ ਉਹਨੇ ਵੰਡ ਕੇ ਨਹੀਂ ਸੀ ਛਕਿਆ। ਕਿਰਤ ਕਰਦਿਆਂ ਤੇ ਕੀਰਤੀ ਕਰਦਿਆਂ ਉਹ ਵੰਡ ਕੇ ਛਕ ਰਿਹਾ ਹੈ, ਗਰੀਬਾਂ ਤੇ ਲੋੜਵੰਦਾਂ ਦੀਆਂ ਝੋਲੀਆਂ ਵੀ ਭਰਦਾ ਹੈ। ਇੱਕੋ ਸਮੇਂ ਤਿੰਨੋਂ ਕੰਮ ਕਰ ਰਿਹਾ ਹੈ। ਕਿਰਤ ਕਰੋ, ਨਾਮ ਜਪੋ। ਕਹਿੰਦੇ ਕਿਰਤ ਕਰਦਿਆਂ ਨਾਮ ਜਪਣਾ ਹੈ, ਫਿਰ ਕਹਿੰਦੇ ਵੰਡ ਕੇ ਵੀ ਛਕਣਾ ਹੈ। ਹੁਣ ਭਾਈ ਅਮਰਦਾਸ, ਬੀਬੀ ਅਮਰੋ ਬਾਣੀ ਪੜ੍ਹਦੀ ਹੈ। ਬੀਬੀ ਅਮਰੋ ਤੇ ਰੋਜ਼ ਬਾਣੀ ਪੜ੍ਹਦੀ ਸੀ, ਅੱਜ ਹੀ ਕਿਉਂ ਸੁਣਿਆ? ਕਿਉਂਕਿ ਅੱਜ ਮਨ ਦੇ ਵਿੱਚ ਉਦਾਸੀ ਹੈ, ਅੱਜ ਮਨ ਦੇ ਵਿੱਚ ਸਵਾਲ ਖੜਾ ਹੋਇਆ ਹੈ, ਅੱਜ ਮਨ ਦੇ ਵਿੱਚ ਤੜਫ ਹੈ। ਅੱਜ ਮਨ ਦੇ ਵਿੱਚ ਤੜਫ ਪਤਾ ਕਿਹੜੀ ਹੈ? ਵੀ ਮੈਂ ਨਿਗੁਰਾ ਆ, ਮੈਂ ਗੁਰੂ ਵਾਲਾ ਨਹੀਂ ਬਣਿਆ। ਤੇ ਅੱਜ ਉਹ ਬਾਣੀ, ਜਿਹੜੀ ਬਾਣੀ ਬੀਬੀ ਅਮਰੋ ਰੋਜ਼ ਪੜ੍ਹਦੀ ਸੀ, ਅੱਜ ਉਹ ਬਾਣੀ ਏਦਾਂ ਲੱਗੀ ਹੈ, ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਜਿਵੇਂ ਕਿਸੇ ਰੋਗੀ ਨੂੰ ਦਵਾਈ ਮਿਲ ਜਾਵੇ ਨਾ, ਇਸੇ ਤਰ੍ਹਾਂ ਭਾਈ ਅਮਰਦਾਸ ਦੇ ਮਨ ਉੱਤੇ ਬਾਣੀ ਨੇ ਐਸਾ ਅਸਰ ਕੀਤਾ ਹੈ ਕਿ ਬੀਬੀ ਅਮਰੋ ਦੇ ਨਾਲ ਗੁਰੂ ਵਾਲੇ ਬਣਨ ਵਾਸਤੇ ਫਿਰ ਖਡੂਰ ਸਾਹਿਬ ਦੀ ਧਰਤੀ ਤੇ ਪਹੁੰਚ ਗਏ। ਆਖੋ ਸਤਨਾਮ। ਅੱਜ ਕਿਤੇ ਸਾਡੀਆਂ ਭੈਣਾਂ, ਯਾਦ ਰੱਖਿਓ, ਜੇ ਭੈਣਾਂ ਬਾਣੀ ਪੜ੍ਹਨਗੀਆਂ ਤੇ ਵੀਰਾਂ ਦਾ ਜੀਵਨ ਜ਼ਰੂਰ ਬਦਲੇਗਾ। ਜੇ ਨੌਵਾਂ ਬਾਣੀ ਪੜ੍ਹਨਗੀਆਂ, ਜੇ ਘਰ ਦੇ ਵਿੱਚ ਨੌ ਬਾਣੀ ਪੜ੍ਹਦੀ ਸੀ ਤੇ ਭਾਈ ਅਮਰਦਾਸ ਦੇ ਜੀਵਨ ਤੇ ਅਸਰ ਹੋਇਆ। ਜੇ ਘਰ ਦੇ ਵਿੱਚ ਨੌ ਬਾਣੀ ਨਹੀਂ ਪੜ੍ਹਦੀ, ਧੀ ਬਾਣੀ ਨਹੀਂ ਪੜ੍ਹਦੀ, ਅੱਜ ਤੇ ਰੀਲਾਂ ਬਣਾਉਣ ਤੋਂ ਹੀ ਸਾਡੇ ਕੋਲ ਸਮਾਂ ਨਹੀਂ। ਅੱਜ ਮੈਨੂੰ ਮਾਫ ਕਰਿਓ, ਅੱਜ ਮੀਡੀਏ ਦਾ ਯੁੱਗ ਹੈ, ਬਹੁਤਾਤ ਬੀਬੀਆਂ ਰੀਲਾਂ ਬਣਾਉਣ ਦੇ ਵਿੱਚ ਲੱਗੀਆਂ ਹੋਈਆਂ। ਅੱਜ ਨਸ਼ੇ, ਨਕਲ ਤੇ ਨੰਗੇਜ਼ ਨੇ ਸਾਡੇ ਸਮਾਜ ਨੂੰ ਗੰਧਲਾ ਕਰ ਦਿੱਤਾ ਹੈ। ਅਸੀਂ ਬਾਣੀ ਪੜ੍ਹਨ ਦੀ ਜਗ੍ਹਾ ਪਤਾ ਨਹੀਂ ਹੋਰ ਕਿਹੜੇ ਪਾਸੇ ਤੁਰ ਪਏ ਆ। ਮਹਾਰਾਜ ਕਹਿੰਦੇ ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਅੱਜ ਸ਼ਰਮ ਧਰਮ ਕਹਿੰਦੇ ਛੱਪ ਗਏ ਆ। ਅੱਜ ਸੰਸਾਰ ਦੀ ਹਾਲਤ ਕੁਝ ਐਸੀ ਹੋ ਗਈ ਹੈ। ਸੋ ਆਓ ਗੁਰੂ ਕਿਰਪਾ ਕਰੇ, ਭਾਈ ਅਮਰਦਾਸ ਪਹਿਲਾਂ ਵਾਲਾ ਜੀਵਨ ਤਕਰੀਬਨ 20-21 ਸਾਲ ਤੀਰਥਾਂ ਦੀ ਯਾਤਰਾ ਕੀਤੀ ਹੈ। ਉਸ ਤੋਂ ਬਾਅਦ ਇੱਕ ਸਿੱਖ ਦਾ ਜੀਵਨ ਸ਼ੁਰੂ ਹੋਇਆ ਹੈ ਖਡੂਰ ਸਾਹਿਬ ਦੀ ਧਰਤੀ ਤੇ। ਪਿਆਰਿਓ, ਫਿਰ 11-12 ਸਾਲ ਲਗਾਤਾਰ ਸੇਵਾ ਕਰਨੀ ਤੇ ਸੇਵਾ ਕਰਕੇ 73 ਸਾਲ ਦੀ ਉਮਰ ਵਿੱਚ ਉਹ ਬਾਪੂ ਗੁਰੂ ਬਣਿਆ। ਅੱਜ ਸਿੱਖ ਤੋਂ ਗੁਰੂ ਦੀ ਪਦਵੀ ਤੇ ਪਹੁੰਚਿਆ 73 ਸਾਲ ਦੀ ਉਮਰ ਤੇ। ਪਿਆਰਿਓ, ਫਿਰ ਗੁਰੂ ਪਦਵੀ ਤੇ ਬਿਰਾਜਮਾਨ ਹੋ ਕੇ 22 ਸਾਲ ਗੁਰਗੱਦੀ ਤੇ ਬਿਰਾਜਮਾਨ ਹੋ ਕੇ ਸਤਿਗੁਰੂ ਜੀ ਨੇ ਆ ਗੋਇੰਦਵਾਲ ਸਾਹਿਬ ਦੀ ਜਿਹੜੀ ਧਰਤੀ ਹੈ ਨਾ ਜੀ, ਇਹਨੂੰ ਸਿੱਖੀ ਦਾ ਕੇਂਦਰ ਬਣਾਇਆ।
ਤੇ ਉਸ ਸਮੇਂ ਅਕਬਰ ਬਾਦਸ਼ਾਹ ਦਾ ਰਾਜ ਹੈ ਤੇ 22 ਸਟੇਟਾਂ ਨੇ, 22 ਦੀਆਂ 22। ਅੱਜ ਅਸੀਂ ਕਹਿੰਦੇ ਪ੍ਰਚਾਰ ਕਿੱਦਾਂ ਕਰੀਏ? ਮੈਨੂੰ ਮਾਫ ਕਰਿਓ, ਅਸੀਂ ਗੁਰੂ ਦੇ ਕੋਲੋਂ ਸਿੱਖਿਆ ਹੀ ਕੁਝ ਨਹੀਂ। ਸੱਚਮੁੱਚ ਕਿਤੇ ਨਾ ਕਿਤੇ ਅਸੀਂ ਕੇਵਲ ਸਟੇਜੀ ਪ੍ਰਚਾਰ ਤੱਕ ਸੀਮਤ ਨਹੀਂ ਰਹਿਣਾ। ਸਾਨੂੰ ਪਤਾ ਹੋਵੇ ਅਸਲ ਪ੍ਰਚਾਰ ਕੀ ਹੈ ਤੇ ਲੋਕਾਂ ਤੱਕ ਪਹੁੰਚਣਾ ਕਿੱਦਾਂ ਹੈ। 22 ਦੀਆਂ 22 ਸਟੇਟਾਂ ਦੇ ਵਿੱਚ ਅਕਬਰ ਬਾਦਸ਼ਾਹ ਦਾ ਰਾਜ ਹੈ ਤੇ 22 ਦੀਆਂ 22 ਸਟੇਟਾਂ ਦੇ ਵਿੱਚ ਧਰਮ ਦਾ ਧਵਜ ਝੁਲਾ ਦਿੱਤਾ ਇਸ ਬਾਪੂ ਨੇ, ਗੁਰੂ ਅਮਰਦਾਸ ਪਾਤਸ਼ਾਹ ਨੇ। ਬਈ ਗੋਇੰਦਵਾਲ ਸਾਹਿਬ ਤੋਂ ਜਿਹੜੀ ਪ੍ਰਚਾਰ ਦੀ ਲਹਿਰ ਸ਼ੁਰੂ ਹੋਈ, ਉਹ ਭਾਰਤ ਦੇ ਕੋਨੇ-ਕੋਨੇ ਵਿੱਚ ਪਹੁੰਚ ਗਈ। ਇਹ 22 ਮੰਜੀਆਂ ਜਿਹੜੀਆਂ ਸਤਿਗੁਰਾਂ ਨੇ ਸਥਾਪਿਤ ਕੀਤੀਆਂ, ਫਿਰ 52 ਪੀੜ੍ਹੇ ਸਥਾਪਿਤ ਕੀਤੇ। ਯਾਦ ਰੱਖਿਓ, ਕਿਉਂਕਿ ਕਦੀ ਪੀੜ੍ਹੇ ਤੇ ਬਹਿ ਕੇ ਬੀਬੀ ਅਮਰੋ ਬਾਣੀ ਪੜ੍ਹਦੀ ਹੈ। ਮੇਰੇ ਸਾਹਿਬ ਨੇ ਮਹਿਸੂਸ ਕੀਤਾ ਵੀ ਜਦ ਤੱਕ ਸਾਡੀਆਂ ਬੀਬੀਆਂ ਘਰਾਂ ਦੇ ਪੀੜ੍ਹੇ ਤੇ, ਜਦ ਤੱਕ ਸਾਡੀਆਂ ਬੀਬੀਆਂ ਆਪ ਪ੍ਰਚਾਰ ਨਹੀਂ ਕਰਨਗੀਆਂ, ਸਾਡੇ ਬੱਚਿਆਂ ਦੇ ਵਿੱਚ ਸਿੱਖੀ ਨਹੀਂ ਆਵੇਗੀ। ਅੱਜ ਸਾਨੂੰ ਲੋੜ ਹੈ ਵੀ ਸਾਡੀਆਂ ਭੈਣਾਂ, ਸਾਡੀਆਂ ਮਾਈਆਂ ਘਰਾਂ ਦੇ ਵਿੱਚ ਆਪਾਂ ਆਪ ਬਾਣੀ ਪੜ੍ਹੀਏ, ਗੁਰੂ ਅਮਰਦਾਸ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਦੇ ਫੇਰ ਆਪਾਂ ਪਾਤਰ ਬਣ ਸਕਦੇ ਹਾਂ। ਬਹੁਤ ਧੰਨਵਾਦ ਹੈ ਗਿਆਨੀ ਗੁਰਮੁਖ ਸਿੰਘ ਜੀ, ਜੋ ਬੜਾ ਪਿਆਰ ਦਿੰਦੇ ਨੇ, ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਅਤੇ ਸਾਰੇ ਹੀ ਗ੍ਰੰਥੀ ਸਾਹਿਬਾਨ, ਸਾਰੇ ਹੀ ਪ੍ਰਬੰਧਕ ਸਾਹਿਬਾਨ। ਸੋ ਉਚੇਚੇ ਤੌਰ ਤੇ ਜੋ ਦਾਸ ਨੂੰ ਹੁਕਮ ਹੋਇਆ ਸੀ ਅੱਜ ਦੇ ਸਮਾਗਮ ਦੇ ਵਿੱਚ ਪਹੁੰਚਣ ਵਾਸਤੇ, ਜਿੱਥੇ ਕਥਾ ਦੀ ਹਾਜ਼ਰੀ ਵੀਰ ਜੀ ਨੇ ਲਗਵਾਈ ਹੈ, ਉੱਥੇ ਨਾਲ ਸਟੇਜ ਦੀ ਸੇਵਾ ਵੀ ਹੈ ਤੇ ਸਮੇਂ-ਸਮੇਂ ਅਨੁਸਾਰ ਆਪਾਂ ਵਿਚਾਰਾਂ ਦੀ ਸਾਂਝ ਪਾਵਾਂਗੇ, ਕਿਉਂਕਿ ਜਿੰਨਾ ਕੁ ਮੈਨੂੰ ਮਹਿਸੂਸ ਹੋਇਆ, ਅਸਲ ਆਹ ਧਰਤੀ ਹੈ ਜਿੱਥੋਂ ਧਰਮ ਪ੍ਰਚਾਰ ਦੀ ਲਹਿਰ ਗੁਰੂ ਨਾਨਕ ਸਾਹਿਬ ਤੋਂ ਬਾਅਦ ਜੇ ਵੱਡੇ ਪੱਧਰ ਤੇ ਧਰਮ ਪ੍ਰਚਾਰ ਦੀ ਲਹਿਰ ਕਿਤੋਂ ਸ਼ੁਰੂ ਹੋਈ ਤੇ ਉਹ ਗੋਇੰਦਵਾਲ ਸਾਹਿਬ ਦੀ ਧਰਤੀ ਸੀ। ਆਓ ਅਗਲਾ ਪ੍ਰੋਗਰਾਮ ਗਿਆਨੀ ਜੀ ਪਾਸੋਂ ਸਰਵਣ ਕਰੀਏ। ਭੁੱਲ ਚੁੱਕ ਦੀ ਖਿਮਾ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।